ਖੁਸ਼ੀ ਦੇ ਸਭ ਯਾਰ ਨੇ ਹੁੰਦੇ ਜਦ ਨਿਕਲਣ ਅੰਦਰੋਂ ਹਾਵਾਂ।
ਖੁਸ਼ੀ ਦੇ ਸਭ ਯਾਰ ਨੇ ਹੁੰਦੇ ਜਦ ਨਿਕਲਣ ਅੰਦਰੋਂ ਹਾਵਾਂ।
ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਭਰਾਵਾਂ।
ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਭਰਾਵਾਂ।
ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਭਰਾਵਾਂ।
ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਭਰਾਵਾਂ।
ਬਾਪ ਜਿਹੀ ਦੂਜੀ ਛੱਤ ਨਹੀਂ ਹੁੰਦੀ, ਤੁਰ ਜਾਵੇ ਤਾਂ ਸਿਰ ਖਾਲੀ।
ਬਾਪ ਜਿਹੀ ਦੂਜੀ ਛੱਤ ਨਹੀਂ ਹੁੰਦੀ, ਤੁਰ ਜਾਵੇ ਤਾਂ ਸਿਰ ਖਾਲੀ।
ਸੰਸਾਰ ਸਾਰਾ ਤਾਨੇ ਦੇਵੇ ਤੇ ਮਾਂ ਹੈ ਕਰਮਾਂ ਵਾਲੀ।
ਸੰਸਾਰ ਸਾਰਾ ਤਾਨੇ ਦੇਵੇ ਤੇ ਮਾਂ ਹੈ ਕਰਮਾਂ ਵਾਲੀ।
ਸੰਸਾਰ ਸਾਰਾ ਤਾਨੇ ਦੇਵੇ ਤੇ ਮਾਂ ਹੈ ਕਰਮਾਂ ਵਾਲੀ।
ਸੰਸਾਰ ਸਾਰਾ ਤਾਨੇ ਦੇਵੇ ਤੇ ਮਾਂ ਹੈ ਕਰਮਾਂ ਵਾਲੀ।
ਪੀੜ ਤੇਰੀ ਤੇਰੇ ਨਾਲ ਕਦੇ ਵੀ ਲੋਕਾ ਨਹੀਂ ਹੈ ਵੰਡਾਉਣੀ।
ਪੀੜ ਤੇਰੀ ਤੇਰੇ ਨਾਲ ਕਦੇ ਵੀ ਲੋਕਾ ਨਹੀਂ ਹੈ ਵੰਡਾਉਣੀ।
ਇਹ ਹਯਾਤੀ ਕੱਲਿਆਂ ਕੱਟ ਲੈ, ਭਾਵੇਂ ਲੱਖ ਆਵੇ ਪਰੇਸ਼ਾਨੀ।
ਇਹ ਹਯਾਤੀ ਕੱਲਿਆਂ ਕੱਟ ਲੈ, ਭਾਵੇਂ ਲੱਖ ਆਵੇ ਪਰੇਸ਼ਾਨੀ।
ਕੱਲਿਆਂ ਚੋਟਾਂ ਮਾਰੀਆਂ ਅਸਾਂ,
ਕੱਲਿਆਂ ਚੋਟਾਂ ਮਾਰੀਆਂ ਅਸਾਂ,
ਧਾਰ ਕਦੇ ਨਹੀਂ ਬਣਦੀ।
ਧਾਰ ਕਦੇ ਨਹੀਂ ਬਣਦੀ।
ਅੱਗ ਵਿੱਚ ਪਹਿਲੇ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ।
ਅੱਗ ਵਿੱਚ ਪਹਿਲੇ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ।
ਅੱਗ ਵਿੱਚ ਪਹਿਲੇ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ, ਫਿਰ ਤਲਵਾਰ ਹੈ ਬਣਦੀ।
ਅੱਗ ਵਿੱਚ ਪਹਿਲੇ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ, ਫਿਰ ਤਲਵਾਰ ਹੈ ਬਣਦੀ।